ਛੱਡ ਰੌਣਕਾਂ ਬਣੀਆਂ ਤੇ ਛੱਡ ਮਹਿਲ ਮਨਾਰਿਆਂ ਨੂੰ, ਤੁਰੇ ਸੂਰਮੇ ਨਾਲ ਗੁਰਾਂ ਦੇ ਛੱਡ ਜਕਾਰਿਆਂ ਨੂੰ। ਤੁਰੇ ਸੂਰਮੇ ਨਾਲ ਗੁਰਾਂ ਦੇ ਛੱਡ ਜਕਾਰਿਆਂ ਨੂੰ।
ਤੁਰੋ ਖਾਲਸਾ ਵਾਟ ਮੁਕੇ ਬਿਪਤਾ ਦੇ ਪੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ।
ਉਹ ਛੱਡ ਰੌਣਕਾਂ ਬਣੀਆਂ ਤੇ ਛੱਡ ਮਹਿਲ ਮਨਾਰਿਆਂ ਨੂੰ, ਤੁਰੇ ਸੂਰਮੇ ਨਾਲ ਗੁਰਾਂ ਦੇ ਛੱਡ ਜਕਾਰਿਆਂ ਨੂੰ। ਤੁਰੇ ਸੂਰਮੇ ਨਾਲ ਗੁਰਾਂ ਦੇ ਛੱਡ ਜਕਾਰਿਆਂ ਨੂੰ।
ਉਤਰੋ ਖਾਲਸਾ ਵਾਟ ਮੁਕੇ ਬਿਪਤਾ ਦੇ ਪੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ।
ਨਾਲ ਗੁਰਾਂ ਦੇ ਮਾਤਾ ਗੁਜਰੀ ਕਸ਼ਟੀ ਉਠਾ ਰਹੇ ਸੀ, ਛੋਟੇ ਪੋਤੇ ਗੋਦੀ ਉਠਾ ਕੇ ਸ਼ੁਕਰ ਮਨਾ ਰਹੇ ਸੀ। ਛੋਟੇ ਪੋਤੇ ਗੋਦੀ ਉਠਾ ਕੇ ਸ਼ੁਕਰ ਮਨਾ ਰਹੇ ਸੀ।
ਉਹ ਠੰਡ ਸਿਆਲ ਦੀ ਸੀਨਾ ਠਾਰੇ ਦੋਧਿਆਂ ਦੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ।
ਉਹ ਭਾਣਾ ਮੰਨ ਅਕਾਲ ਪੁਰਖ ਦਾ ਤੁਰ ਪੈ ਡੇਰੇ ਚੋਂ, ਸੋਧ ਤੁਰੇ ਅਰਦਾਸਾ ਸੀ ਦਸ ਲੱਖ ਦੇ ਘੇਰੇ ਚੋਂ। ਸੋਧ ਤੁਰੇ ਅਰਦਾਸਾ ਸੀ ਦਸ ਲੱਖ ਦੇ ਘੇਰੇ ਚੋਂ।
ਉਹ ਰੜੇ ਖਲੋਗੇ ਓਟ ਛੱਡ ਕਿਲਿਆਂ ਤੇ ਕੰਧਾਂ ਦੀ, ਰੜੇ ਖਲੋਗੇ ਓਟ ਛੱਡ ਕਿਲਿਆਂ ਤੇ ਕੰਧਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ।
ਉਹ ਸਿੰਘ ਘੋੜਿਆਂ ਉੱਪਰ ਤੇ ਕੁਝ ਪੈਦਲ ਜਾ ਰਹੇ ਸੀ, ਤਾਕੀ ਅੰਬਰ ਦੇ ਤਾਰੇ ਨੈਣੋਂ ਨੀਰ ਵਹਾ ਰਹੇ ਸੀ। ਤਾਕੀ ਅੰਬਰ ਦੇ ਤਾਰੇ ਨੈਣੋਂ ਨੀਰ ਵਹਾ ਰਹੇ ਸੀ।
ਉਹ ਮੂਹਰੇ ਜੋੜੀ ਲਾ ਲਈ ਹੈ ਵੱਡਿਆਂ ਫਰਜੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਅਨੰਦਾਂ ਦੀ।
ਪੋਹ ਦਾ ਮਹੀਨਾ ਠੰਡ ਸਿਆਲ ਦੀ ਸੀਨਾ ਠਾਰੇ ਪਈ, ਸਰਸਾ ਨਦੀ ਕਿਨਾਰਿਓਂ ਦਿਸਦੀ ਠਾਠਾਂ ਮਾਰੇ ਪਈ। ਸਰਸਾ ਨਦੀ ਕਿਨਾਰਿਓਂ ਦਿਸਦੀ ਠਾਠਾਂ ਮਾਰੇ ਪਈ।
ਉਹ ਪਈ ਪਰਖ ਵਿੱਚ ਘੜੀ ਦਿਸੇ ਜੀਤੋ ਦੇ ਚੰਦਾਂ ਦੀ, ਖਾਲੀ ਕਰਕੇ ਤੁਰ ਪੈ, ਖਾਲੀ ਕਰਕੇ ਤੁਰ ਪੈ, ਖਾਲੀ ਕਰਕੇ ਤੁਰ ਪੈ ਸਤਿਗੁਰ ਪੁਰੀ ਅਨੰਦਾਂ ਦੀ।
ਖਾਲੀ ਕਰਕੇ ਤੁਰ ਪੈ ਸਤਿਗੁਰ ਪੁਰੀ ਆਨੰਦਾਂ ਦੀ।
ਉਹ ਪੱਟ ਹੰਡਾਉਣੇ ਮਖਮਲ ਦੇ ਸ਼ਰਦੀ ਵਿੱਚ ਜਾ ਰਹੇ ਸੀ, ਕੌਮ ਦੀ ਨਵੀਂ ਉਸਾਰੀ ਖਾਤਰ ਕਸ਼ਟੀ ਉਠਾ ਰਹੇ ਸੀ। ਕੌਮ ਦੀ ਨਵੀਂ ਉਸਾਰੀ ਖਾਤਰ ਕਸ਼ਟੀ ਉਠਾ ਰਹੇ ਸੀ।
ਉਹ ਰੱਖੀ ਨਾ ਪਰਵਾਹ ਕਿਸੇ ਨੇ ਖਾਨਾ ਖੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ। ਰੱਖੀ ਨਾ, ਰੱਖੀ ਨਾ ਪਰਵਾਹ ਕਿਸੇ ਨੇ ਖਾਨਾ ਖੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਓ ਕਵੀਆਂ ਦੀ ਰਚਨਾ ਤੇ ਮਾਇਆ ਸਰਸਾ ਭੇਟ ਕਰੀ, ਕਵੀਆਂ ਦੀ ਰਚਨਾ ਤੇ ਮਾਇਆ ਸਰਸਾ ਭੇਟ ਕਰੀ। ਦੁਖੀਆਂ ਦੇ ਦੁੱਖਾਂ ਦੀ ਗਠੜੀ ਹੱਸ ਕੇ ਸੀਸ ਧਰੀ, ਦੁਖੀਆਂ ਦੇ ਦੁੱਖਾਂ ਦੀ ਗਠੜੀ ਹੱਸ ਕੇ ਸੀਸ ਧਰੀ।
ਉਹ ਮਸਤਾਂ ਰੀਲ ਲਗਾਤੀ ਹੈ ਸਤਿਗੁਰ ਦੇ ਛੰਦਾਂ ਦੀ, ਖਾਲੀ ਕਰਕੇ ਤੁਰ ਪੈ, ਖਾਲੀ ਕਰਕੇ ਤੁਰ ਪੈ, ਖਾਲੀ ਕਰਕੇ ਤੁਰ ਪੈ ਸਤਿਗੁਰ ਪੁਰੀ ਆਨੰਦਾਂ ਦੀ। ਖਾਲੀ ਕਰਕੇ ਤੁਰ ਪੈ ਸਤਿਗੁਰ ਪੁਰੀ ਆਨੰਦਾਂ ਦੀ।
ਬੇਅੰਤ।